ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆਮ ਲੋਕਾਂ ਦੇ ਨਾਲ ਜੁੜੀ ਹੋਈ ਹੈ ਤੇ ਮਹਿਲਾ ਦਿਵਸ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਵੱਲੋਂ ਵੱਡਾ ਤੋਹਫਾ ਦਿੱਤਾ ਗਿਆ। ਉਹਨਾਂ ਦੇ ਵੱਲੋਂ ਸਿਲੰਡਰ ਦੀ gas ਦੀਆਂ ਕੀਮਤਾਂ ਦੇ ਵਿੱਚ ਜਿਹੜਾ ਉਹ ਵੱਡੀ ਛੋਟ ਦਿੱਤੀ ਗਈ ਹੈ। ਸੌ ਰੁਪਿਆ ਕੀਮਤ ਜਿਹੜੀ ਹੈ ਉਹ LPG ਸਿਲੰਡਰ ਦੀ ਘਟਾ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਦਿੱਲੀ ਰਾਜਧਾਨੀ ਦੇ ਵਿੱਚ ਗਿਆਰਾਂ ਸੌ ਤਿੰਨ ਰੁਪਏ ਸਿਲੰਡਰ ਦਾ ਰੇਟ ਸੀ ਤੇ ਸੌ ਰੁਪਿਆ ਘਟ ਕੇ ਹਜ਼ਾਰ ਰੁਪਏ ਦੇ ਕਰੀਬ ਜਿਹੜਾ ਉਹ ਸਿਲੰਡਰ ਦੀ ਕੀਮਤ ਆ ਚੁੱਕੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਮਹਿਲਾ ਦਿਵਸ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਵੱਲੋਂ ਟਵੀਟ ਕਰਦਿਆਂ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਜਿਹੜਾ ਨਵਾਂ ਰੇਟ ਜਿਹੜਾ, ਜੇਕਰ ਨਵੇਂ ਰੇਟ ਦੀ ਗੱਲ ਕੀਤੀ ਜਾਵੇ, ਜੋ ਕੁਝ ਪਹਿਲਾਂ ਦਾ ਰੇਟ ਸੀ, ਪਹਿਲਾਂ ਪੰਜਾਬ ਦੇ ਵਿੱਚ ਜਿਹੜਾ ਰੇਟ ਆ ਨੌ ਸੌ ਬਾਰਾਂ ਰੁਪਏ ਸੀ ਤੇ ਦਿੱਲੀ ਰਾਜਧਾਨੀ ਦੇ ਵਿੱਚ ਗਿਆਰਾਂ ਸੌ ਤਿੰਨ ਰੁਪਏ ਰੇਟ ਸੀ। ਤੇ ਪੰਜਾਬ ਦੇ ਵਿੱਚ ਜੇਕਰ ਰੇਟ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਰੇਟ ਹੁਣ ਸਿਲੰਡਰ ਦਾ ਅੱਠ ਸੌ ਰੁਪਏ ਦੇ ਕਰੀਬ ਪਹੁੰਚ ਗਿਆ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ pm modi ਉਹਨਾਂ ਦੇ ਵੱਲੋਂ ਜਿਹੜਾ ਇਹ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਕਿ ਰੇਟ ਜਿਹੜੇ ਨੇ ਉਹ ਰੇਟ ਘੱਟ ਕਰ ਦਿੱਤਾ ਗਿਆ। ਸੌ ਰੁਪਏ ਦੀ ਕਟੌਤੀ ਜਿਹੜੀ ਹੈ ਮਹਿਲਾ ਦਿਵਸ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਦੇਸ਼ ਭਰ ਦੇ ਵਿੱਚ LPG ਦੀ ਕੀਮਤਾਂ ਦੇ ਵਿੱਚ ਇਹ ਵੱਡੀ ਕਟੌਤੀ ਜਿਹੜੀ ਹੈ ਉਹ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਚੋਣਾਂ ਤੋਂ ਪਹਿਲਾਂ ਵੀ ਸਰਕਾਰ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਤੇ LPG ਦੀ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਜਿਹੜਾ ਸੌ ਰੁਪਏ ਦੀ ਕਟੌਤੀ ਕੀਤੀ ਗਈ ਹੈ। ਤਾਂ pm modi ਦਾ ਕਹਿਣਾ ਕਿ ਕਰੋੜਾਂ ਪਰਿਵਾਰਾਂ ਦੇ ਉੱਤੋਂ ਆਰਥਿਕ ਬੋਝ ਘਟੇਗਾ ਤੇ ਔਰਤਾਂ ਨੂੰ ਵੱਡਾ ਤੋਹਫਾ pm modi ਦੇ ਵੱਲੋਂ, ਮੋਦੀ ਸਰਕਾਰ ਦੇ ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਤੁਹਾਨੂੰ ਨਾਲ ਹੀ ਦੱਸ ਦਿੰਦੇ ਹਾਂ ਕਿ ਕੁਝ ਹੀ ਸਮੇਂ ਦੇ ਵਿੱਚ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਆਉਣ ਜਾ ਰਹੀਆਂ ਨੇ ਤੇ ਉਸ ਤੋਂ ਪਹਿਲਾਂ ਇਹ ਵੱਡਾ ਐਲਾਨ ਕੀਤਾ ਗਿਆ। ਸੌ ਰੁਪਏ ਸਿਲੰਡਰ ਦੀ ਕੀਮਤ ਘਟਾਈ ਗਈ ਹੈ। ਦੇਸ਼ ਭਰ ਦੇ ਵਿੱਚ ਸਿਲੰਡਰ ਦੀ ਕੀਮਤਾਂ ਦੇ ਵਿੱਚ ਸੌ ਰੁਪਏ ਦੀ ਕਟੌਤੀ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਨੌ ਸੌ ਬਾਰਾਂ ਰੁਪਏ ਸਟੈਂਡਰਡ ਸਿਲੰਡਰ ਦਾ ਰੇਟ ਸੀ ਤੇ ਇਹ ਘਟ ਕੇ ਅੱਠ ਸੌ ਬਾਰਾਂ ਰੁਪਏ ਹੋ ਗਿਆ, ਭਾਵ ਸੌ ਰੁਪਏ ਕਟੌਤੀ ਹੋਈ ਹੈ। ਤੇ ਦਿੱਲੀ ਰਾਜਧਾਨੀ ਦਾ ਜੋ ਕੱਲ੍ਹ ਦਾ ਰੇਟ ਸੀ ਗਿਆਰਾਂ ਸੌ ਤਿੰਨ ਰੁਪਏ ਸਿਲੰਡਰ ਦਾ ਰੇਟ ਸੀ, ਤਾਂ ਉਹ ਘਟ ਕੇ ਜਿਹੜਾ ਹੁਣ ਸੌ ਰੁਪਏ ਉਸ ਦੇ ਵਿੱਚ ਕਟੌਤੀ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮੋਦੀ ਸਰਕਾਰ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਮਹਿਲਾ ਦਿਵਸ ਦੇ ਉੱਤੇ, ਜੋ ਬੀਬੀਆਂ ਦੇ ਲਈ ਆਲਮੀ ਦਿਹਾੜਾ ਜਿਹੜਾ ਇਹ ਮਨਾਇਆ ਜਾ ਰਿਹਾ, ਤਾਂ ਉਸ ਦੇ ਉੱਤੇ ਵੱਡੀ ਵੱਡਾ ਐਲਾਨ ਕੀਤਾ ਗਿਆ, ਸੌ ਰੁਪਏ ਸਿਲੰਡਰ ਸਸਤਾ ਕੀਤਾ ਗਿਆ। ਤਾਂ ਆਉਣ ਵਾਲੀ ਚੋਣਾਂ ਜਿਹੜੀਆਂ ਨੇ, ਚੋਣਾਂ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਗਿਆ। ਇਸ ਐਲਾਨ ਤੋਂ ਪਹਿਲਾਂ ਸੌ ਰੁਪਏ ਕੀਮਤ ਸਿਲੰਡਰ ਦੀ ਘਟਾਈ ਗਈ ਹੈ ਤੇ ਨਾਲ ਹੀ pm modi ਦੇ ਵੱਲੋਂ ਇਹ ਟਵੀਟ ਜਿਹੜਾ ਕੀਤਾ ਗਿਆ, ਜੋ ਤੁਹਾਨੂੰ ਲਗਾਤਾਰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਤਾਂ ਉਸ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਲੋਕਾਂ ਦੇ ਉੱਤੋਂ ਆਰਥਿਕ ਬੋਝ ਘਟੇਗਾ ਤੇ ਇਸ ਦੇ ਇਸ ਕਦਮ ਦੇ ਨਾਲ ਜਿਹੜਾ ਵਾਤਾਵਰਨ ਵੀ ਸਾਫ਼ ਹੋਣ ਦੇ ਵਿੱਚ ਮਦਦਗਾਰ ਜਿਹੜਾ ਸਾਬਤ ਹੋਵੇਗਾ। ਮਹਿਲਾ ਦਿਵਸ ਦੇ ਉੱਤੇ ਮੋਦੀ ਸਰਕਾਰ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। LPG ਸਿਲੰਡਰਾਂ ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਕੀਤੀ ਗਈ ਹੈ। ਤਾਂ ਮੋਦੀ pm modi ਉਹਨਾਂ ਦਾ ਕਹਿਣਾ ਕਿ ਕਰੋੜਾਂ ਪਰਿਵਾਰਾਂ ਦਾ ਆਰਥਿਕ ਬੋਝ ਇਸ ਦੇ ਨਾਲ ਘਟੇਗਾ।